ਤਾਂ ਪ੍ਰੋਫੈਸਰ ਆਇਆ ਸੀ ਯੂਨੀਵਰਸਿਟੀ, ਮੈਨੂੰ ਬਸ ਇੱਕੋ ਖਾਹਿਸ਼ ਸੀ ਕਿ ਮੇਰੇ ਨਾਮ ਦੇ ਅੱਗੇ ਡਾਕਟਰ ਲੱਗੂਗਾ ਤੇ ਮੈਂ ਮਿਊਜ਼ਿਕ ਦਾ ਪ੍ਰੋਫੈਸਰ ਬਣ ਜਾਊਂਗਾ। That was my ultimate goal.
ਜੀ ਜੀ।
ਫਨਕਾਰ ਬਣਨਾ ਤਾਂ ਕਦੀ ਵੀ ਨਹੀਂ ਸੀ ਸੋਚਿਆ,
ਕੀ ਪ੍ਰੋਫੈਸਰ ਤੱਕ ਹੀ ਰਹਿਣਾ ਸੀ?
ਪ੍ਰੋਫੈਸਰ ਤੱਕ ਹੀ ਮੇਰੀ ਖੁ- ਮਤਲਬ ਮੈਂ ਆਪਣੇ ਪਿੰਡੋਂ Hoshiarpur government college bachelor with music arts ਕੀਤੀ ਹੈ ਆਨਰਸ, ਤੇ ਮੇਰੇ ਫਾਦਰ ਸਾਹਿਬ ਦੇ ਕਹਿਣ ਤੇ ਮੈਂ ਯੂਨੀਵਰਸਿਟੀ ਆ ਕੇ ਮਾਸਟਰਸ ਇਨ ਮਿਊਜ਼ਿਕ ਕਰ ਲਈ, ਐਮਫਿਲ ਇਨ ਸੂਫੀ ਮਿਊਜ਼ਿਕ ਕਰ ਲਈ, ਪੀ ਐਚ ਡੀ ਇਨ ਸੂਫੀ ਮਿਊਜ਼ਿਕ ਕਰ ਲਈ। ਲੱਗਿਆ ਕਿ that's it, doctor ਲੱਗ ਗਿਆ, ਹੁਣ ਡਨ ਆ। ਪਰ ਡਿਊਰਿੰਗ ਡਾਕਟਰੇਟ ਜਦੋਂ ਪੋਇਟਰੀ ਪੜ੍ਹਨੀ ਸ਼ੁਰੂ ਕੀਤੀ ਤੇ ਤੁਹਾਡੇ ਤੇ ਅਸਰ ਹੋਣਾ ਸ਼ੁਰੂ ਹੋਇਆ ਹੌਲੀ ਹੌਲੀ, ਤੁਸੀਂ ਵੀ ਕਲਮ ਘਸਾਈ ਕਰਨੀ ਜੇ ਸ਼ੁਰੂ ਕਰ ਦਿੱਤੀ ਤੇ ਹੌਲੀ ਹੌਲੀ ਅੱਖਰ ਜੋੜ ਲਏ, ਤੂੰ ਅੰਦਰ ਅਸਰ ਨਹੀਂ ਭਰਿਆ, ਸੁਣ ਜੇ ਤੇਰਾ ਗੀਤ ਕਿਸੇ ਦਾ ਸੀਨਾ ਨਹੀਂ ਠਰਿਆ, ਜਿੱਦਾਂ ਮੈਂ ਕਿਹਾ ਤੁਹਾਨੂੰ। ਤੇ ਸੋ ਲੋਕਾਂ ਨੂੰ ਚੰਗਾ ਲੱਗਣ ਲੱਗ ਗਿਆ। ਯੂਨੀਵਰਸਿਟੀ 'ਚ ਰਹਿੰਦੇ ਰਹਿੰਦੇ ਮੈਂ ਤਾਂ ਯੂਨੀਵਰਸਿਟੀ ਪੜ੍ਹਾਉਣ ਲੱਗ ਗਿਆ ਸੀਗਾ, ਤੇ ਉਹ ਉਹਨਾਂ ਦੇ ਫਿਰ ਜਦੋਂ ਕੋਈ ਕਿਸੇ ਦੀ ਨੌਕਰੀ ਲੱਗਣੀ, ਕਿਸੇ ਦਾ ਕੁਛ ਹੋਣਾ, ਉਹਨਾਂ ਨੇ ਕਹਿਣਾ ਯਾਰ ਬਾਈ ਨੂੰ ਸੱਦਦੇ ਆ। ਤੇ ਮੈਂ ਉਦੋਂ ਯੂਨੀਵਰਸਿਟੀ ਪੜ੍ਹਾਉਂਦਾ ਸੀਗਾ ਤੇ ਮੇਰੇ ਜਿਹੜੇ ਸਟੂਡੈਂਟ ਹੋਣੇ ਐਮ ਏ ਵਾਲੇ, ਉਹਨਾਂ ਨੂੰ ਮੈਂ ਕਹਿਣਾ ਚੱਲ ਤੂੰ ਹਾਰਮੋਨੀਅਮ ਵਜਾ ਲਈ, ਤੂੰ ਕੀਬੋਰਡ ਲੈ ਜਾ, ਤੂੰ ਚ- ਤਬਲਾ ਚੱਕ ਲਾ, ਅਸੀਂ ਇੱਕ ਕਾਰ 'ਚ ਬੈਠਣਾ, ਉੱਥੇ ਚੱਲ ਜਾਣਾ।
ਜੀ।
ਇੱਦਾਂ ਹੀ।